ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਆ ਵੀਰ ਜੀ ਸਾਰੇ, ਠੀਕ ਠਾਕ ਹੋ? ਕਰਤਾ ਆਪਾਂ ਅੱਜ ਸਟਾਰਟ। ਆਪਣੇ ਰਹਿ ਗਏ ਸੀਗੇ 4-5 ਕਿੱਲੇ ਵੱਢਣ ਵਾਲੇ, 4-5 ਕਿੱਲੇ ਵੱਢਣ ਵਾਲੇ ਰਹਿ ਗਏ ਸੀਗੇ, ਤੇ ਅੱਜ ਆਪਾਂ ਆ ਕੇ ਕਰਤਾ ਦੁਬਾਰਾ ਕੰਮ ਸਟਾਰਟ। ਪਹਿਲਾ ਟੈਂਕ ਭਰਿਆ ਹਜੇ। ਤੇ ਚੱਲੀ ਜਾਂਦੀ ਹੈ ਜੀ ਮਸ਼ੀਨ, ਤੇ ਮੁੰਡਾ ਆਇਆ ਵਾ ਮਾਸੜ ਦੀ makki ਵਢਾਉਣ, ਉਹ ਵੀ ਬਰਥਡੇ ਵਾਲੇ ਦਿਨ।
ਹੈਂ?
ਜਨਮ ਦਿਨ ਵਾਲੇ ਦਿਨ ਆਇਆ ਮੁੰਡਾ ਮਾਸੜ ਦੀ makki ਵਢਾਉਣ। ਮੁੰਡਾ ਆਇਆ ਮਾਸੜ ਦੀ makki ਵਢਾਉਣ। ਮੇਮਾਂ ਦੇ ਚਹੇਤੇ ਆ, ਜੌਂਡੀਅਰਾਂ ਦੇ ਜੌਂਡੀਅਰ। ਚੱਲੀ ਜਾਂਦੀ ਹੈ ਜੀ। ਕਰੋ ਚੈੱਕ, ਪੜਦੇ ਪੜਦੇ ਕੱਢਦੀ ਗੱਲੇ, ਪੜਦੇ ਹੀ ਪੜਦੇ। makki 'ਚ ਤਾਂ ਇਸ ਔਗਰ ਦਾ ਬਾਹਲਾ ਫਾਇਦਾ ਜੀ। ਦੇਖੋ ਹੁਣ ਪਤਾ ਦੂਜਾ ਔਗਰ ਪੂਰਾ ਖੋਲਿਆ ਹੁੰਦਾ ਤਾਂ ਉਹ ਇੱਥੋਂ ਗਾਂਹ ਲੰਘ ਜਾਣਾ, ਜਮਾਂ ਇਸ ਸਾਈਡ ਪੈਣਾ ਜੀ। ਇਹ ਜਿੱਥੇ ਆਪਾਂ ਮਰਜ਼ੀ ਪਾ ਸਕਦੇ ਹਾਂ। ਕਰੋ ਚੈੱਕ। ਤੇ ਸਫਾਈ ਦਾ ਆਪਾਂ dasmesh ਦੀ ਕਹਿ ਹੀ ਸਕਦੇ ਹਾਂ। ਤੋਰਾ ਤੂਰਾ ਦਾ ਇੱਕ ਨੰਬਰ। ਕਰੋ ਚੈੱਕ ਤੋਰਾ। ਇਹ dasmesh ਹੈ, ਡਬਲ ਥ੍ਰੈਸ਼ਰ। ਕਰੋ ਚੈੱਕ। ਉਹ ਟਰਾਲੀ ਤਾਂ ਗਈ ਸੀ ਭਰ ਜੌਂਡੀਅਰ ਵਾਲੀ, ਤੇ ਹੁਣ ਆਪਾਂ ਲਾਉਣ ਲੱਗੇ ਆ 55। ਆ ਗਈ ਹੈ ਜੀ ਮਸ਼ੀਨ। ਉਹ ਚੱਲੀ ਜੌਂਡੀਅਰ ਵਾਲੀ ਟਰਾਲੀ, ਉਹ ਭਰ ਗਈ ਸੀਗੀ। ਕਰੋ ਚੈੱਕ ਤੋਰਾ। ਲਾਸਟ ਹੀ ਰਹਿ ਗਈ 3-4 ਗੇੜੇ। makki ਡਿੱਗੀ ਕਰਕੇ ਬਾਈ ਟਾਈਮ ਬਹੁਤ ਲੱਗਦਾ ਵਾ, ਤੇ ਜ਼ਿਆਦਾ ਟਾਈਮ ਲੱਗਦਾ ਬਈ।
ਹਾਂਜੀ, ਆਪਾਂ ਕਰਦੇ ਹਾਂ ਬਲੌਗ the and. ਛੱਲੀਆਂ ਬਾਈ ਉਹਨਾਂ ਨੇ ਕੋਈ ਤੋੜ ਲਈਆਂ ਸੀਗੀਆਂ ਤੇ ਹੁਣ ਲੱਗੇ ਹੋਏ ਆ ਕਟਰ ਤੇ ਸੁੱਟਣ, ਤੇ ਆਵਾਜ਼ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੋ ਸਕਦੀ ਆ। ਤਾਂ ਪਹੁੰਚਣ ਵਾਲੇ ਆ ਜਗਰਾਉਂ, ਆ ਗਏ ਚੌਂਕੀ ਮਾਨ। ਦੇਖਦੇ ਆ ਕੀ ਬਣਦਾ। ਮਿਲਦੇ ਆ ਜੀ ਅਗਲੇ ਬਲੌਗ 'ਚ। ਤੇ ਆਹ ਬਲੌਗ ਵੇਖਣ ਲਈ ਸਾਰਿਆਂ ਦਾ ਧੰਨਵਾਦ।